ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਿਹਤ ਵਿਭਾਗ ਵੱਲੋਂ ਪਲਸ ਪੋਲਿਓ ਮੁਹਿੰਮ ਦੀ ਸ਼ੁਰੂਆਤ ਅੱਜ ਸਿਵਲ ਸਰਜਨ ਵੱਲੋਂ ਨੰਨੇ ਬੱਚਿਆਂ ਨੂੰ ਪੋਲਿਓ ਬੂੰਦਾਂ ਪਿਲਾ ਕੇ ਕੀਤੀ ਗਈ। ਇਸ ਮੁਹਿੰਮ ਦਾ ਉਦੇਸ਼ ਜ਼ਿਲ੍ਹੇ ਦੇ ਹਰ ਬੱਚੇ ਨੂੰ ਪੋਲਿਓ ਤੋਂ ਬਚਾਉਣਾ ਅਤੇ ਸਮੂਹ ਤੌਰ ਤੇ ਪੋਲਿਓ ਮੁਕਤ ਸਮਾਜ ਬਣਾਉਣਾ ਹੈ। ਇਸ ਮੌਕੇ ਡਾਕਟਰ ਸਾਹਿਬ ਨੇ ਕਿਹਾ ਕਿ ਪੋਲਿਓ ਇੱਕ ਖਤਰਨਾਕ ਬਿਮਾਰੀ ਹੈ ਜੋ ਬੱਚਿਆਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਸਕਦੀ ਹੈ, ਪਰ ਪੋਲਿਓ ਬੂੰਦਾਂ ਰਾਹੀਂ ਇਸ ਤੋਂ ਪੂਰੀ ਤਰ੍ਹਾਂ ਬਚਾਅ ਸੰਭਵ ਹੈ। ਉਹਨਾਂ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਪੋਲਿਓ ਦੀ ਖੁਰਾਕ ਪਿਲਾਉਣ ਤੇ ਕਿਸੇ ਵੀ ਕੇਂਦਰ ਤੇ ਪਹੁੰਚ ਕੇ ਇਸ ਮੁਹਿੰਮ ਦਾ ਹਿੱਸਾ ਬਣਨ। ਸਿਹਤ ਵਿਭਾਗ ਵੱਲੋਂ ਇਸ ਮੁਹਿੰਮ ਲਈ ਸੈਂਕੜਿਆਂ ਟੀਮਾਂ ਬਣਾਈਆਂ ਗਈਆਂ ਹਨ ਜੋ ਘਰ ਘਰ ਜਾ ਕੇ ਬੱਚਿਆਂ ਨੂੰ ਪੋਲਿਓ ਬੂੰਦਾਂ ਪਿਲਾਉਣਗੀਆਂ। ਕਈ ਸਕੂਲਾਂ, ਆਂਗਣਵਾੜੀ ਕੇਂਦਰਾਂ ਅਤੇ ਹਸਪਤਾਲਾਂ ਵਿੱਚ ਵੀ ਵਿਸ਼ੇਸ਼ ਕੈਂਪ ਲਗਾਏ ਗਏ ਹਨ। ਮੁਹਿੰਮ ਦੇ ਦੌਰਾਨ "ਦੋ ਬੂੰਦ ਜ਼ਿੰਦਗੀ ਦੀ" ਦਾ ਨਾਅਰਾ ਗੂੰਜਦਾ ਸੁਣਾਇਆ ਦਿੱਤਾ।
खेलने के लिए भी जाना है तो चप्पल डाल के।
ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰਿਆਂ ਨੂੰ ਨਮਸਕਾਰ ਕਰਦਾ। ਐਂਡ ਸਿਹਤ ਵਿਭਾਗ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ 12, 13 ਤੇ 14 ਅਕਤੂਬਰ ਨੂੰ 3 ਦਿਨ ਪਲਸ ਪੋਲੀਓ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ 'ਚ 0 ਤੋਂ 5 ਸਾਲ ਦੇ ਬੱਚਿਆਂ ਨੂੰ, ਜਿਵੇਂ ਕਹਿੰਦੇ ਆ ਵੀ ਦੋ ਬੂੰਦਾਂ ਜੀਵਨ ਦੀਆਂ, ਉਹ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ। ਅੱਜ 12 ਤਰੀਕ ਨੂੰ ਸਾਡੇ, ਜਿਵੇਂ ਤੁਸੀਂ ਦੇਖ ਰਹੇ ਹੋ, ਫਿਕਸਡ ਬੂਥ ਨੇ। ਬੂਥ ਤੇ ਸਾਡੇ ਸਿਹਤ ਵਿਭਾਗ ਦੇ ਕਰਮਚਾਰੀ ਬੈਠ ਕੇ ਬੱਚਿਆਂ ਨੂੰ ਬੂੰਦਾਂ ਪਿਲਾਉਣਗੇ। ਐਂਡ ਕੱਲ੍ਹ ਤੇ ਪਰਸੋਂ, ਮੰਡੇ ਤੇ ਟਿਊਜ਼ਡੇ, 13 ਤੇ 14 ਅਕਤੂਬਰ ਨੂੰ ਸਾਡੀਆਂ ਟੀਮਾਂ ਘਰ ਘਰ ਜਾ ਕੇ ਜਿਹੜੀਆਂ ਪੋਲੀਓ ਦੀਆਂ ਬੂੰਦਾਂ 0 ਤੋਂ 5 ਸਾਲ ਦੇ ਬੱਚਿਆਂ ਨੂੰ ਪਿਲਾਉਣਗੀਆਂ। ਸਾਡੇ ਕੋਲ ਲਗਭਗ 27 ਲੱਖ 82-83 ਹਜ਼ਾਰ ਦੀ ਪਾਪੂਲੇਸ਼ਨ ਹੈ, ਜਿਹਦੇ 'ਚ 5.5 ਲੱਖ ਦੇ ਕਰੀਬ ਘਰ ਨੇ। ਤੇ ਉਹਦੇ 'ਚ ਜੋ ਸਾਡੀ ਸਿਹਤ ਵਿਭਾਗ ਦੀ ਟੀਮ ਨੇ ਵਰਕਆਊਟ ਕੀਤਾ, ਇੱਕ ਸਾਰਾ ਪਲਾਨ ਬਣਾਇਆ ਹੁੰਦਾ ਹੈ, 2,97,000 ਦੇ ਆਸ-ਪਾਸ ਸਾਡੇ ਜ਼ਿਲ੍ਹੇ ਦੇ ਬੱਚੇ ਆ 0 ਤੋਂ 5 ਸਾਲ ਦੇ। ਐਂਡ ਦੇਖੋ, ਵੈਸੇ ਤਾਂ ਜਿਹੜਾ ਸਾਡਾ ਦੇਸ਼ ਹੈ ਭਾਰਤ, ਉਹ ਪੋਲੀਓ ਮੁਕਤ ਹੋ ਚੁੱਕਾ। 2011 ਦੇ ਵਿੱਚ ਲਾਸਟ ਪੋਲੀਓ ਦਾ ਕੇਸ ਇੰਡੀਆ 'ਚ ਰਿਪੋਰਟ ਹੋਇਆ ਸੀਗਾ। ਉਸ ਤੋਂ ਬਾਅਦ WHO ਵੱਲੋਂ 2014 'ਚ ਭਾਰਤ ਨੂੰ ਪੋਲੀਓ ਮੁਕਤ ਕਰਾਰ ਕਰ ਦਿੱਤਾ ਗਿਆ। ਲੇਕਿਨ ਫਿਰ ਵੀ ਕਿਉਂਕਿ ਸਾਡੇ ਜਿਹੜੇ ਗੁਆਂਢੀ ਦੇਸ਼ ਨੇ, ਪਾਕਿਸਤਾਨ, ਅਫਗਾਨਿਸਤਾਨ, ਉਹਨਾਂ 'ਚ ਕੁਛ ਕੁਛ ਪੋਲੀਓ ਦਾ ਕੇਸ ਮਿਲ ਰਹੇ ਆ। ਐਂਡ because ਅਸੀਂ ਬਿਲਕੁਲ ਬਾਰਡਰ ਤੇ ਆ, ਸਾਡਾ ਬਾਰਡਰ ਸਟੇਟ ਹੈ and moreover Amritsar border district ਆ, ਤੇ ਸਾਨੂੰ ਥੋੜ੍ਹਾ ਜਿਹਾ ਮਤਲਬ we have to be extra careful, ਕਿਉਂਕਿ ਥੋੜ੍ਹੀ ਬਹੁਤ ਤਾਂ ਇਮੀਗ੍ਰੇਸ਼ਨ ਚੱਲਦੀ ਆ, ਕੁਛ ਲੋਕ ਆਉਂਦੇ ਜਾਂਦੇ ਆ, ਕੁਝ ਵਪਾਰ ਚੱਲਦਾ ਹੈ ਐਂਡ ਉਹਦੇ ਤੇ we are say working on zero tolerance, ਵੀ ਬਿਲਕੁਲ ਅਸੀਂ ਇਸ ਪੋਜੀਸ਼ਨ 'ਚ ਨਹੀਂ ਵੀ ਜਰਾ ਵੀ ਰਿਸਕ ਲੈ ਸਕੀਏ, ਕਿਉਂਕਿ ਇਹ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਉਹਨਾਂ ਦੀ ਅੱਛੀ ਸਿਹਤ ਦਾ ਸਵਾਲ ਹੈ। ਐਂਡ ਕੱਲ ਵੀ ਅਸੀਂ ਇੱਕ ਰੈਲੀ ਕੀਤੀ ਸੀਗੀ, ਕੈਂਪੇਨ ਸ਼ੁਰੂ ਕੀਤੀ ਸੀਗੀ, ਜਾਗਰੂਕਤਾ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀਗੀ, ਕਿਉਂਕਿ ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਪ੍ਰੋਗਰਾਮ ਆ, ਉਹ ਕਮਿਊਨਿਟੀ ਪਾਰਟੀਸਪੇਸ਼ਨ, ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾਂ ਅਧੂਰਾ ਹੈ। ਕੱਲ ਵੀ ਮੈਂ ਬੇਨਤੀ ਕੀਤੀ ਸੀਗੀ ਵੀ ਸਾਰੇ ਪੇਰੈਂਟਸ, ਸਾਰੇ ਲੋਕ, ਸਾਰੀ ਕਮਿਊਨਿਟੀ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਅਸੀਂ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਾ ਕੇ ਬੂਥ ਤੇ ਜਾਂ ਸਾਡੀਆਂ ਟੀਮਾਂ ਘਰ ਆਉਂਦੀਆਂ ਤੇ ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਓ। ਦੇਖੋ, ਅੱਜ ਅਸੀਂ ਇਹ ਅਨਗੜ੍ਹ ਏਰੀਏ 'ਚ ਖੜੇ ਹਾਂ ਐਂਡ ਤੁਸੀਂ ਦੇਖੋ ਵੀ ਬੱਚਿਆਂ ਨੂੰ ਆਦਤ ਪਈ ਹੋਈ ਆ, ਬੱਚਿਆਂ 'ਚ ਉਤਸ਼ਾਹ ਹੈ ਵੀ ਅਸੀਂ ਪੋਲੀਓ ਬੂੰਦਾਂ ਪੀਣੀਆਂ, because ਸਾਡਾ ਸਟਾਫ ਇਹਨਾਂ ਨਾਲ ਇੰਟਰੈਕਟ ਕਰਦਾ ਹੈ, ਸਾਡੇ ਵਰਕਰ ਜਿਹੜੇ ਘਰ ਘਰ ਜਾਂਦੇ ਆ, ਸਰਵੇ ਕਰਦੇ ਆ, they are mixing up with the people and ਬੱਚੇ ਇਹ ਨਹੀਂ ਗੇ ਵੀ ਜ਼ਬਰਦਸਤੀ, ਜਿਵੇਂ ਪਿੰਡਾਂ 'ਚ ਵੀ ਅਸੀਂ ਜਾਂਦੇ ਆ ਤੇ ਬੱਚੇ ਅੱਗੋਂ ਖੁਸ਼ੀ-ਖੁਸ਼ੀ ਸਿਹਤ ਵਿਭਾਗ ਦੀਆਂ ਟੀਮਾਂ ਨੂੰ ਰਿਸੀਵ ਕਰਦੇ ਆ ਵੀ ਪੋਲੀਓ ਬੂੰਦਾਂ ਲਓ ਜੀ ਅੰਕਲ, ਸਾਨੂੰ ਪਿਲਾਓ। That means ਵੀ ਇੱਕ ਇੰਨੀ ਜ਼ਿਆਦਾ ਇੰਨੇ ਸਾਲਾਂ 'ਚ 1900 ਸਮਝ ਲਓ ਵੀ 95 ਤੋਂ ਇਹ ਕੈਂਪੇਨ ਸ਼ੁਰੂ ਹੋਈ ਹੋਈ ਹੈ ਪਲਸ ਪੋਲੀਓ, ਐਂਡ 95 ਤੋਂ ਆਪਾਂ 2025 ਤੱਕ ਪਹੁੰਚ ਗਏ ਹਾਂ। 30 ਸਾਲ ਬੜਾ ਲੰਬਾ ਸਫ਼ਰ ਹੁੰਦਾ ਐਂਡ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਆ ਉਹ ਜਿੱਤ ਹੈ ਇੱਕ ਬਿਮਾਰੀ ਤੇ, ਜਿਹੜੀ ਕਿ ਜਿਹਦੇ ਨਾਲ ਸਾਰੀ ਉਮਰ ਡਿਫਰੈਂਟਲੀ ਏਬਲਡ ਹੋ ਜਾਣਾ, that is very say sad and bad. And ਹੁਣ ਇਹ ਮੁਹਿੰਮ ਚੱਲ ਰਹੀ ਹੈ ਐਂਡ ਸਾਡੇ ਵਰਕਰ, ਸਾਡਾ ਸਟਾਫ, ਸਾਡੇ WHO ਦੇ ਡਾਕਟਰ ਸਾਹਿਬਾਨ, ਸਾਡੇ ਜ਼ਿਲ੍ਹਾ ਟੀਕਾਕਰਨ ਅਫਸਰ, ਮਾਸ ਮੀਡੀਆ ਅਫਸਰ, ਹੋਰ ਸਾਡੇ ਜਿਹੜੇ ਨਾਲ ਸਟਾਫ ਮੈਂਬਰਸ ਨੇ, ਆਸ਼ਾ ਵਰਕਰਸ ਨੇ, ANM ਨੇ, LHVs ਨੇ, ਬਹੁਤ ਮਿਹਨਤ ਕਰ ਰਹੇ ਆ। ਸਾਰਾ ਇੱਕ ਪ੍ਰੋਪਰ ਪਹਿਲੋਂ ਸਰਵੇ ਕਰਕੇ ਇੱਕ ਬਲੂ ਪ੍ਰਿੰਟ ਬਣਾਇਆ ਹੋਇਆ ਹੈ ਐਂਡ ਉਸ ਅਕੋਰਡਿੰਗਲੀ ਮਤਲਬ ਅਸੀਂ ਕੰਮ ਕਰ ਰਹੇ ਹਾਂ। ਐਂਡ ਫਿਰ ਲੋਕਾਂ ਨੂੰ ਮੇਰੀ ਦੁਬਾਰਾ ਅਪੀਲ ਹੈ ਕਿ ਉਹ ਸਿਹਤ ਵਿਭਾਗ ਨਾਲ ਪੂਰਾ ਸਹਿਯੋਗ ਕਰਨ, ਕਿਉਂਕਿ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਉਹ ਪੂਰਾ ਸਹਿਯੋਗ ਕਰਨ ਤਾਂ ਕਿ ਇਹ ਮੁਹਿੰਮ ਜਿਹੜੀ ਆ ਕਾਮਯਾਬ ਹੋ ਸਕੇ। ਧੰਨਵਾਦ।